ਸਾਥੀਓ, ਸਕਰੀਨ ਤੇ ਤੁਹਾਨੂੰ ਇੱਕ ਬਜ਼ੁਰਗ ਦੀ ਤਸਵੀਰ ਨਜ਼ਰ ਆ ਰਹੀ ਹੈ। 70 ਪਲੱਸ ਏਜ ਹੈ, ਪਿਛਲੇ 2.5-3 ਸਾਲ ਤੋਂ ਘਰ ਤੋਂ ਲਾਪਤਾ ਨੇ ਔਰ ਹੁਣ ਇੰਸਟਾਗ੍ਰਾਮ ਤੇ ਇਹਨਾਂ ਦੀ ਵੀਡੀਓ ਵਾਇਰਲ ਹੁੰਦੀ ਹੈ। ਕਿਸੇ ਡਰਾਈਵਰ ਵੀਰ ਨੇ ਵੀਡੀਓ ਬਣਾ ਲਈ ਸੀ, ਜਿਸ ਤੋਂ ਬਾਅਦ ਪਤਾ ਲੱਗਿਆ ਕਿ ਨਵਾਂਸ਼ਹਿਰ ਦੇ ਏਰੀਆ ਵਿੱਚ ਬਜ਼ੁਰਗ ਦੇਖੇ ਗਏ ਨੇ। ਫਜ਼ਿਲਕਾ ਤੋਂ ਉਹਨਾਂ ਦਾ ਪਰਿਵਾਰ ਆਇਆ। ਆਪਾਂ ਇਹਨਾਂ ਦੀ ਅਪੀਲ ਸੁਣਦੇ ਹਾਂ। ਜੀ ਭਾਜੀ।
ਭਾਜੀ, ਸਾਡੇ ਬਜ਼ੁਰਗ ਲਗਭਗ 2.5 ਤੋਂ 3 ਸਾਲ ਤੋਂ ਸਾਡੇ ਤੋਂ ਦੂਰ ਹੋ ਗਏ ਨੇ, ਸਾਨੂੰ ਮਿਲ ਨਹੀਂ ਪਾ ਰਹੇ ਨੇ। ਲਗਭਗ 2 ਦਿਨ ਤੋਂ ਸਾਨੂੰ ਕੋਈ ਵੀਡੀਓ ਵਾਇਰਲ ਹੋਈ ਇੰਸਟਾਗ੍ਰਾਮ ਤੇ, ਤੇ ਅਸੀਂ ਰਾਤ ਦੇ ਇੱਥੇ ਆਏ ਹਾਂ ਨਵਾਂਸ਼ਹਿਰ, ਬਟ ਸਾਨੂੰ ਮਿਲ ਨਹੀਂ ਪਾ ਰਹੇ। ਕਿਸੇ ਵੀਰ ਭਰਾ ਨੂੰ ਮਿਲਣ ਤੇ ਪਲੀਜ਼ ਸਾਡਾ ਕੰਟੈਕਟ ਨੰਬਰ ਦੱਸ ਰਿਹਾ, ਉਸੇ ਤੇ ਸਾਨੂੰ ਦੱਸਿਆ ਜਾਵੇ, 78885 80881 ਜੀ, 78885 80881 ਜੀ।
ਤੇ ਸਾਥੀਓ, ਬੇਨਤੀ ਹੈ ਕਿ ਨਵਾਂਸ਼ਹਿਰ ਰਾਹੋਂ ਰੋਡ ਤੇ ਹੋ ਸਕਦਾ ਇਹ ਤੁਹਾਨੂੰ ਦੱਸਣ ਔਰ ਜਿੰਨੀ ਕੁ ਸਾਡੇ ਤੱਕ ਗੱਲ ਪਹੁੰਚੀ ਉਹਦੇ ਆਧਾਰ ਤੇ ਗੱਲ ਕਰੀਏ, ਜਾਣਕਾਰੀ ਸਾਡੇ ਤੱਕ ਪਹੁੰਚੀ ਆ ਤਾਂ ਇਹ ਰਾਹੋਂ ਰੋਡ ਤੇ ਸ਼ਾਇਦ ਦੇਖੇ ਗਏ ਨੇ ਜਾਂ ਰਾਹੋਂ ਏਰੀਏ ਵਿੱਚ ਦੇਖੇ ਗਏ ਆ। ਤੁਹਾਡੇ ਸਾਹਮਣੇ ਕੋਈ ਤੁਹਾਡੀ ਗੱਡੀ ਅੱਗੇ, ਤੁਹਾਡੇ ਵਹੀਕਲ ਅੱਗੇ ਕੋਈ ਬਜ਼ੁਰਗ ਆ ਕੇ ਜੇ ਮੰਗਣ ਦੀ ਕੋਸ਼ਿਸ਼ ਕਰਦਾ, ਫਰਿਆਦ ਕਰਦਾ, ਇੱਕ ਵਾਰੀ ਧਿਆਨ ਨਾਲ ਦੇਖ ਲਿਓ ਕਿਤੇ ਬਜ਼ੁਰਗ ਰਾਜਕੁਮਾਰ ਤਾਂ ਨਹੀਂ ਹੈ। ਜੇ ਰਾਜਕੁਮਾਰ ਨੇ 8360001573 ਤੇ ਕਾਲ ਕਰ ਦੇਣੀ, ਨਹੀਂ ਤਾਂ ਵੀਰ ਹੋਣਾ ਦੇ ਨੰਬਰ ਤੇ ਕਾਲ ਕਰ ਦੇਣੀ ਆ। ਬਣਦਾ ਜੋ ਵੀ ਸਨਮਾਨ ਹੋਊਗਾ ਜ਼ਰੂਰ ਸਾਡੇ ਵੱਲੋਂ ਦਿੱਤਾ ਜਾਊਗਾ।